ਜਦੋਂ ਮੈਂ ਸੋਲਾਂ ਸਾਲਾਂ ਦਾ ਸੀ ਤਾਂ ਮੈਂ ਜ਼ਿੰਦਗੀ ਨੂੰ ਹਲਕੇ ਦੇ ਵਿੱਚ ਲੈਂਦਾ ਸੀ, ਪਰ ਇੱਕ ਹਾਦਸੇ ਨੇ ਮੇਰੀ ਸੋਚ ਬਦਲ ਦਿੱਤੀ। ਮੈਂ ਡੋਰ ਟੂ ਡੋਰ ਸੇਲਜ਼ ਕਰਕੇ ਆਪਣਾ ਪਹਿਲਾ ਕੰਮ ਸ਼ੁਰੂ ਕੀਤਾ। ਪਿਛਲੇ ਕਈ ਸਾਲਾਂ ਦੇ ਸਫ਼ਰ ਨੇ ਮੈਨੂੰ ਸਤਾਰਾਂ ਅਜਿਹੇ ਸੱਚ ਸਿਖਾਏ ਜੋ ਕੋਈ ਕਿਤਾਬ ਜਾਂ ਸਕੂਲ ਨਹੀਂ ਸਿਖਾਉਂਦਾ। ਇਹ ਉਹ ਅਸਲੀਅਤ ਆ ਜੋ ਮੈਂ ਖੁਦ ਜੀ ਕੇ ਸਿੱਖੀ ਹੈ। ਮੈਂ ਵਾਅਦਾ ਕਰਦਾ ਵੀ ਇਹ ਸਬਕ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਣਗੇ। ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰੀਏ। ਸਬਕ ਪਹਿਲਾ, ਜ਼ਿੰਦਗੀ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ। ਇੱਕ ਛੋਟਾ ਜਿਹਾ ਤੱਥ, ਕੀ ਤੁਹਾਨੂੰ ਪਤਾ ਕਿ ਇੱਕ ਆਮ ਪੰਜਾਬੀ ਨੌਜਵਾਨ ਰੋਜ਼ਾਨਾ ਔਸਤ ਪੰਜ ਘੰਟੇ ਫੋਨ ਤੇ ਖਰਚ ਕਰਦਾ? ਸੋਚੋ, ਇਹ ਪੰਜ ਘੰਟੇ ਜੇ ਅਸੀਂ ਕਿਸੇ ਆਪਣੇ ਸਕਿੱਲ ਤੇ ਖਰਚ ਕਰਦੇ ਤਾਂ ਸਾਡੀ ਜ਼ਿੰਦਗੀ ਕਿੰਨੀ ਬਦਲ ਸਕਦੀ ਸੀ। ਇੱਕ ਸੱਚ ਦੱਸਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਗੱਲ ਦਾ ਅਫਸੋਸ ਬਹੁਤ ਦੇਰ ਨਾਲ ਸਮਝਿਆ। ਜਦੋਂ ਮੈਂ ਕਾਲਜ ਦੇ ਵਿੱਚ ਸੀ ਤਾਂ ਮੈਂ ਵੀ ਦੋਸਤਾਂ ਵਾਂਗ ਸਾਰਾ ਦਿਨ ਗੱਪਾਂ ਮਾਰਦਾ, ਪਾਰਟੀਆਂ ਕਰਦਾ ਅਤੇ ਬੇਕਾਰ ਦੀਆਂ ਚੀਜ਼ਾਂ ਤੇ ਸਮਾਂ ਗਵਾਉਂਦਾ। ਮੈਨੂੰ ਲੱਗਦਾ ਸੀ ਕਿ ਕੋਈ ਗੱਲ ਨਹੀਂ, ਅਜੇ ਤਾਂ ਬਹੁਤ ਟਾਈਮ ਪਿਆ। ਪਰ ਜਦੋਂ ਮੈਂ ਅਸਲੀ ਜ਼ਿੰਦਗੀ ਦੇ ਵਿੱਚ ਪੈਰ ਰੱਖਿਆ ਤਾਂ ਅਹਿਸਾਸ ਹੋਇਆ ਕਿ ਮੇਰੇ ਕੋਲ ਤਾਂ ਉਹ ਹੁਨਰ ਹੀ ਹੈ ਨਹੀਂ ਜੋ ਮੇਰੇ ਕਾਮਯਾਬ ਹੋਣ ਲਈ ਜ਼ਰੂਰੀ ਆ। ਉਸ ਵੇਲੇ ਮੈਨੂੰ ਅਫਸੋਸ ਹੋਇਆ ਕਿ ਕਾਸ਼ ਉਹ ਸਮਾਂ ਸਹੀ ਥਾਂ ਤੇ ਲਗਾਇਆ ਹੁੰਦਾ। ਸ਼ਾਇਦ ਇਹ ਅਫਸੋਸ ਮੇਰੇ ਲਈ ਸਭ ਤੋਂ ਵੱਡਾ ਸਬਕ ਸੀ। ਸਮਾਂ ਤੁਹਾਡੇ ਹੱਥ ਦੇ ਵਿੱਚ ਆ, ਇਸ ਨੂੰ ਵਰਤੋ, ਇਸ ਦੀ ਕਦਰ ਕਰੋ। ਅੱਜ ਤੋਂ ਆਪਣੇ ਫੋਨ ਤੇ ਸਿਰਫ ਚਾਰ ਘੰਟੇ ਦੀ ਲਿਮਟ ਸੈੱਟ ਕਰੋ। ਇੱਕ ਘੰਟਾ ਘੱਟ ਫੋਨ ਚਲਾਓ ਤੇ ਉਹ ਇੱਕ ਘੰਟਾ ਆਪਣੇ ਕਿਸੇ ਸੁਪਨੇ ਤੇ ਲਗਾਓ। ਨੰਬਰ ਦੋ, ਸਿਹਤ ਬਿਨਾਂ ਸੁੱਖ ਸਿਰਫ ਸੁਪਨਾ ਏ। ਸਾਡੇ ਪਿੰਡ ਦੇ ਵਿੱਚ ਇੱਕ ਬਾਬਾ ਜੀ ਨੇ, ਉਹਨਾਂ ਦੀ ਉਮਰ ਸੱਠ ਸਾਲ ਤੋਂ ਉੱਪਰ ਆ, ਪਰ ਮੈਂ ਅੱਜ ਤੱਕ ਉਹਨਾਂ ਨੂੰ ਕਿਸੇ ਡਾਕਟਰ ਕੋਲ ਜਾਂਦਿਆਂ ਨਹੀਂ ਦੇਖਿਆ। ਉਹ ਸਵੇਰੇ ਚਾਰ ਵਜੇ ਉੱਠਦੇ ਨੇ, ਖੇਤਾਂ ਵਿੱਚ ਜਾਂਦੇ ਨੇ, ਕਸਰਤ ਕਰਦੇ ਨੇ ਅਤੇ ਸਾਰਾ ਦਿਨ ਕੰਮ ਕਰਦੇ ਨੇ। ਉਹ ਸਾਰੀ ਜ਼ਿੰਦਗੀ ਕਦੇ ਕਿਸੇ ਜਿੰਮ 'ਚ ਵੀ ਨਹੀਂ ਗਏ, ਨਾ ਹੀ ਕੋਈ ਡਾਈਟਿੰਗ ਕੀਤੀ। ਉਹਨਾਂ ਦਾ ਰਾਜ ਸਿਰਫ ਸਾਦਾ ਘਰ ਦਾ ਖਾਣਾ ਅਤੇ ਸਵੇਰ ਦੀ ਮਿਹਨਤ ਆ। ਉਹਨਾਂ ਦੇ ਚਿਹਰੇ ਤੇ ਹਮੇਸ਼ਾ ਇੱਕ ਖੁਸ਼ੀ ਰਹਿੰਦੀ ਹੈ। ਉਹ ਕਹਿੰਦੇ ਨੇ ਕਿ ਉਹਨਾਂ ਕੋਲੇ ਕੋਈ ਜ਼ਿਆਦਾ ਪੈਸਾ ਤਾਂ ਹੈ ਨਹੀਂ, ਪਰ ਉਹਨਾਂ ਦੀ ਸਿਹਤ ਹੀ ਉਹਨਾਂ ਲਈ ਸਭ ਕੁਝ ਆ। ਦੂਜੇ ਪਾਸੇ ਕੁਝ ਅਮੀਰ ਲੋਕ ਸੱਠ ਸਾਲ ਦੀ ਉਮਰ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਨਾਲ ਸੰਘਰਸ਼ ਕਰ ਰਹੇ ਨੇ। ਉਹਨਾਂ ਕੋਲੇ ਪੈਸੇ ਨੇ, ਪਰ ਉਹ ਉਸ ਪੈਸੇ ਨਾਲ ਖੁਸ਼ੀ ਨਹੀਂ ਖਰੀਦ ਸਕਦੇ। ਜਿੰਨੀ ਵੀ ਮਿਹਨਤ ਕਰ ਲਓ, ਜੇ ਤੁਹਾਡਾ ਸਰੀਰ ਤੁਹਾਡਾ ਸਾਥ ਨਹੀਂ ਦੇਊਗਾ ਤਾਂ ਸਭ ਕੁਝ ਬੇਕਾਰ ਆ। ਜੀਵਨ ਦਾ ਅਸਲੀ ਸੁੱਖ ਸਿਹਤ ਦਾ ਸੁੱਖ। ਨੰਬਰ ਤਿੰਨ, ਡਿਗਰੀ ਕਾਗਜ਼, ਸਕਿੱਲ ਅਸਲੀ ਹਥਿਆਰ। ਇਹ ਇੱਕ ਪੰਜਾਬੀ ਗ੍ਰੈਜੂਏਟ ਜਿਸ ਨੇ ਚਾਰ ਸਾਲ ਮਿਹਨਤ ਕਰਕੇ ਇੱਕ ਡਿਗਰੀ ਲਈ, ਉਹ ਹੁਣ ਨੌਕਰੀ ਲੱਭ ਰਿਹਾ। ਉਸ ਨੂੰ ਹਰ ਇੰਟਰਵਿਊ ਤੇ ਕਿਹਾ ਜਾਂਦਾ ਕਿ ਤੁਹਾਡੇ ਕੋਲ ਡਿਗਰੀ ਤਾਂ ਹੈ, ਪਰ ਕੰਮ ਕਰਨ ਦਾ ਹੁਨਰ ਨਹੀਂ। ਇਹ ਇੱਕ ਹੁਨਰ ਆਧਾਰਿਤ ਵਿਅਕਤੀ ਜਿਸ ਨੇ ਚਾਰ ਸਾਲ ਡਿਜੀਟਲ ਮਾਰਕੀਟਿੰਗ ਏਜੰਸੀ ਦੇ ਵਿੱਚ ਕੰਮ ਕਰਕੇ ਹੁਨਰ ਸਿੱਖਿਆ। ਉਸ ਕੋਲ ਭਾਵੇਂ ਕੋਈ ਵੱਡੀ ਡਿਗਰੀ ਨਹੀਂ ਹੈ, ਪਰ ਉਸ ਨੂੰ ਕੰਪਨੀਆਂ ਆਪ ਨੌਕਰੀ ਦੇ ਰਹੀਆਂ ਨੇ। ਕਿਉਂ? ਕਿਉਂਕਿ ਡਿਗਰੀ ਸਿਰਫ ਕਾਗਜ਼ ਹੈ, ਪਰ ਹੁਨਰ ਤੁਹਾਡੇ ਹੱਥ ਦੇ ਵਿੱਚ ਉਹ ਤਲਵਾਰ ਹੈ ਜੋ ਤੁਹਾਨੂੰ ਇਸ ਪ੍ਰਤੀਯੋਗਿਤਾ ਭਰੀ ਦੁਨੀਆ ਦੇ ਵਿੱਚ ਲੜਨ ਦੀ ਤਾਕਤ ਦਿੰਦੀ ਹੈ। ਹੁਨਰ ਤੁਹਾਨੂੰ ਨਾ ਸਿਰਫ ਨੌਕਰੀ ਦਿੰਦਾ, ਬਲਕਿ ਇਹ ਤੁਹਾਨੂੰ ਆਪਣਾ ਕੰਮ ਸ਼ੁਰੂ ਕਰਨ ਦੀ ਹਿੰਮਤ ਵੀ ਦਿੰਦਾ। ਇਸ ਲਈ ਅੱਜ ਤੋਂ ਆਪਣੀ ਪੜ੍ਹਾਈ ਦੇ ਨਾਲ-ਨਾਲ ਇੱਕ ਨਵਾਂ ਹੁਨਰ ਜ਼ਰੂਰ ਸਿੱਖੋ। ਨੰਬਰ ਚਾਰ, ਫੋਨ ਵੀ ਜ਼ਰੂਰੀ, ਪਰ ਜ਼ਿੰਦਗੀ ਉਸ ਤੋਂ ਵੀ ਵੱਡੀ ਹੈ। ਸਾਡੇ ਇੱਕ ਦੋਸਤ ਨੇ ਹਾਸੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਮੇਰੇ ਫੋਨ ਦੀ ਬੈਟਰੀ ਸੌ ਪਰਸੈਂਟ ਤੋਂ ਸਿਰਫ ਰੀਲਾਂ ਦੇਖ ਕੇ ਜ਼ੀਰੋ ਹੋ ਜਾਂਦੀ ਹੈ।
ਅਸੀਂ ਸਾਰੇ ਹੱਸ ਪਏ, ਪਰ ਫਿਰ ਸਾਨੂੰ ਅਹਿਸਾਸ ਹੋਇਆ ਕਿ ਇਹ ਗੱਲ ਕਿੰਨੀ ਸੱਚ ਹੈ। ਅਸੀਂ ਆਪਣੇ ਫੋਨ ਨੂੰ ਚਾਰਜ ਕਰਦੇ ਹਾਂ ਤਾਂ ਜੋ ਅਸੀਂ ਰੀਲਾਂ ਦੇਖ ਸਕੀਏ, ਤਾਂ ਫਿਰ ਰੀਲਾਂ ਦੇਖ ਕੇ ਸਾਡੇ ਦਿਮਾਗ ਦੀ ਬੈਟਰੀ ਜ਼ੀਰੋ ਹੋ ਜਾਂਦੀ ਹੈ। ਸੋਸ਼ਲ ਮੀਡੀਆ ਇੱਕ ਅਜਿਹਾ ਜਾਲ ਆ ਜਿੱਥੇ ਅਸੀਂ ਆਪਣੀ ਜ਼ਿੰਦਗੀ ਨੂੰ ਦੂਜਿਆਂ ਦੀ ਜ਼ਿੰਦਗੀ ਨਾਲ ਮੁਕਾਬਲਾ ਕਰਦੇ ਹਾਂ। ਅਸੀਂ ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਨਵੇਂ ਫੋਨ ਤੇ ਉਹਨਾਂ ਦੀ ਸਫਲਤਾ ਦੇ ਪਲਾਂ ਨੂੰ ਦੇਖ ਕੇ ਉਦਾਸ ਹੁੰਦੇ ਰਹਿੰਦੇ ਹਾਂ, ਜਦੋਂ ਕਿ ਉਹ ਸਿਰਫ ਦਿਖਾਵਾ ਹੁੰਦਾ ਏ। ਸੋਸ਼ਲ ਮੀਡੀਆ ਦੀ ਆਦਤ ਇੱਕ ਨਵਾਂ ਨਸ਼ਾ ਏ। ਆਪਣੀ ਜ਼ਿੰਦਗੀ ਦੀ ਕੀਮਤ ਨੂੰ ਸਮਝੋ। ਯਾਦ ਰੱਖੋ, ਰੀਲਾਂ ਸਾਨੂੰ ਦੂਜਿਆਂ ਦੀਆਂ ਜ਼ਿੰਦਗੀਆਂ ਦਿਖਾਉਂਦੀਆਂ ਨੇ, ਜਦੋਂ ਕਿ ਸਾਨੂੰ ਆਪਣੀ ਅਸਲੀਅਤ ਬਣਾਉਣ ਤੇ ਧਿਆਨ ਦੇਣਾ ਚਾਹੀਦਾ ਹੈ। ਨੰਬਰ ਪੰਜ, ਸੰਗਤ ਦਾ ਰੰਗ ਸਭ ਕੁਝ ਬਦਲ ਦਿੰਦਾ ਏ। ਸਾਡੇ ਬਜ਼ੁਰਗ ਇਹ ਗੱਲ ਬਹੁਤ ਪਹਿਲਾਂ ਕਹਿ ਗਏ ਸੀ, ਸੰਗਤ ਦਾ ਰੰਗ ਲੱਗਦਾ ਏ। ਇਸ ਦਾ ਮਤਲਬ ਹੈ ਕਿ ਜੇ ਤੁਸੀਂ ਚੰਗੇ ਲੋਕਾਂ ਨਾਲ ਰਹਿੰਦੇ ਹੋ ਤਾਂ ਤੁਸੀਂ ਵੀ ਚੰਗੇ ਬਣੋਗੇ। ਇੱਕ ਵਾਰ ਦੀ ਗੱਲ ਹੈ, ਦੋ ਦੋਸਤ ਸੀਗੇ। ਇੱਕ ਹਮੇਸ਼ਾ ਮਿਹਨਤੀ ਅਤੇ ਪੜ੍ਹਾਈ ਕਰਨ ਵਾਲਿਆਂ ਨਾਲ ਰਹਿੰਦਾ ਸੀ। ਉਹ ਆਪਸ ਦੇ ਵਿੱਚ ਆਪਣੇ ਭਵਿੱਖ ਦੀਆਂ ਯੋਜਨਾਵਾਂ ਬਾਰੇ ਗੱਲ ਕਰਦੇ ਸੀ। ਦੂਜਾ ਹਮੇਸ਼ਾ ਉਹਨਾਂ ਨਾਲ ਰਹਿੰਦਾ ਸੀ ਜੋ ਸਾਰਾ ਦਿਨ ਪਾਰਟੀਆਂ ਕਰਦੇ, ਗੱਪਾਂ ਮਾਰਦੇ ਅਤੇ ਸਮਾਂ ਖਰਾਬ ਕਰਦੇ ਸੀ। ਹੌਲੀ-ਹੌਲੀ ਉਹ ਵੀ ਉਹਨਾਂ ਵਰਗਾ ਹੀ ਬਣ ਗਿਆ। ਪੰਜ ਸਾਲਾਂ ਬਾਅਦ ਮਿਹਨਤੀ ਦੋਸਤ ਇੱਕ ਕਾਮਯਾਬ ਕਾਰੋਬਾਰੀ ਬਣ ਗਿਆ, ਜਦੋਂ ਕਿ ਦੂਜਾ ਅਜੇ ਵੀ ਆਪਣੇ ਕੈਰੀਅਰ ਨੂੰ ਸੈੱਟ ਕਰਨ ਲਈ ਸੰਘਰਸ਼ ਕਰ ਰਿਹਾ ਸੀ। ਇਹ ਫਰਕ ਸਿਰਫ ਉਹਨਾਂ ਦੀ ਸੰਗਤ ਦਾ ਸੀ। ਇਸ ਲਈ ਆਪਣੀ ਸੰਗਤ ਨੂੰ ਧਿਆਨ ਨਾਲ ਚੁਣੋ। ਯਾਦ ਰੱਖੋ, ਤੁਹਾਡੇ ਦੋਸਤ ਤੁਹਾਡੀ ਜ਼ਿੰਦਗੀ ਨੂੰ ਬਣਾ ਵੀ ਸਕਦੇ ਨੇ ਅਤੇ ਬਰਬਾਦ ਵੀ ਕਰ ਸਕਦੇ ਨੇ। ਨੰਬਰ ਛੇ, ਜਿੰਨਾ ਬਚਾਓਗੇ ਓਨਾ ਹੀ ਫਿਊਚਰ ਬਣਾਓਗੇ। ਇਹ ਦੋ ਨੌਜਵਾਨਾਂ ਦੀ ਕਹਾਣੀ ਆ, ਜਸਪਾਲ ਅਤੇ ਅਮਰਜੀਤ। ਦੋਨਾਂ ਨੂੰ ਇੱਕੋ ਸਮੇਂ ਤੇ ਨੌਕਰੀ ਮਿਲੀ। ਜਸਪਾਲ ਨੇ ਆਪਣੇ ਦੋਸਤਾਂ ਤੇ ਪ੍ਰਭਾਵ ਪਾਉਣ ਲਈ ਇੱਕ ਮਹਿੰਗੀ ਕਾਰ ਲੋਨ ਤੇ ਖਰੀਦ ਲਈ। ਉਸ ਦੀ ਅੱਧੀ ਤਨਖਾਹ ਈ ਐਮ I ਦੇ ਵਿੱਚ ਚਲੀ ਜਾਂਦੀ ਸੀ। ਅਮਰਜੀਤ ਨੇ ਇੱਕ ਸਧਾਰਨ ਮੋਟਰਸਾਈਕਲ ਖਰੀਦੀ ਅਤੇ ਆਪਣੀ ਤਨਖਾਹ ਦਾ ਦਸ ਪਰਸੈਂਟ ਬਚਾਉਣਾ ਸ਼ੁਰੂ ਕਰ ਦਿੱਤਾ। ਪੰਜ ਸਾਲਾਂ ਬਾਅਦ ਜਸਪਾਲ ਅਜੇ ਵੀ ਆਪਣੀ ਕਾਰ ਦੇ ਲੋਨ ਦੇ ਵਿੱਚ ਫਸਿਆ ਹੋਇਆ ਸੀ। ਉਹ ਹਮੇਸ਼ਾ ਤਣਾਅ ਦੇ ਵਿੱਚ ਰਹਿੰਦਾ। ਅਮਰਜੀਤ ਨੇ ਆਪਣੇ ਬਚੇ ਹੋਏ ਪੈਸਿਆਂ ਨਾਲ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲਿਆ ਅਤੇ ਹੁਣ ਉਹ ਆਜ਼ਾਦ ਜ਼ਿੰਦਗੀ ਜੀ ਰਿਹਾ। ਇਹ ਫਰਕ ਸਿਰਫ ਬਚਤ ਦੀ ਆਦਤ ਨਹੀਂ। ਜਦੋਂ ਤੁਸੀਂ ਹਰ ਸੌ ਰੁਪਏ ਦੇ ਵਿੱਚੋਂ ਦਸ ਰੁਪਏ ਬਚਾਉਣਾ ਸ਼ੁਰੂ ਕਰਦੇ ਹੋ, ਤਾਂ ਇਹ ਛੋਟਾ ਜਿਹਾ ਕਦਮ ਭਵਿੱਖ ਲਈ ਤੁਹਾਡੇ ਲਈ ਬਹੁਤ ਵੱਡੀ ਦੌਲਤ ਬਣਾ ਸਕਦਾ ਹੈ। ਇਸ ਲਈ ਅੱਜ ਤੋਂ ਆਪਣੀ ਹਰ ਆਮਦਨ ਦਾ ਘੱਟੋ ਘੱਟ ਦਸ ਪਰਸੈਂਟ ਬਚਾਓ। ਯਾਦ ਰੱਖੋ, ਪੈਸਾ ਕਮਾਉਣਾ ਔਖਾ ਏ, ਪਰ ਉਸ ਨੂੰ ਸੰਭਾਲਣਾ ਉਸ ਤੋਂ ਵੀ ਔਖਾ। ਨੰਬਰ ਸੱਤ, ਆਪਣੀ ਇੱਜ਼ਤ ਆਪਣੇ ਹੱਥ। ਇੱਕ ਗੱਲ ਯਾਦ ਰੱਖੋ, ਦੂਸਰੇ ਤੁਹਾਡੇ ਨਾਲ ਉਵੇਂ ਹੀ ਵਿਵਹਾਰ ਕਰਦੇ ਨੇ ਜਿਵੇਂ ਤੁਸੀਂ ਉਹਨਾਂ ਨੂੰ ਇਜਾਜ਼ਤ ਦਿੰਦੇ ਹੋ। ਜਦੋਂ ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਤੁਸੀਂ ਹਰ ਗੱਲ ਤੇ ਹਾਂਜੀ ਕਹਿੰਦੇ ਹੋ, ਤਾਂ ਲੋਕ ਹੌਲੀ-ਹੌਲੀ ਤੁਹਾਡੀ ਕਦਰ ਕਰਨੀ ਛੱਡ ਦਿੰਦੇ ਨੇ। ਇੱਕ ਦੋਸਤ ਬਾਰ-ਬਾਰ ਆਪਣੇ ਕੰਮ ਲਈ ਫੋਨ ਕਰਦਾ ਤਾਂ ਤੁਸੀਂ ਹਾਂਜੀ ਹਾਂਜੀ ਕਹਿੰਦੇ ਰਹਿੰਦੇ ਹੋ। ਫਿਰ ਜਦੋਂ ਤੁਹਾਨੂੰ ਕਦੇ ਉਸ ਦੀ ਲੋੜ ਪੈਂਦੀ ਹੈ ਤਾਂ ਉਹ ਤੁਹਾਨੂੰ ਟਾਲ ਦਿੰਦਾ। ਕੀ ਤੁਸੀਂ ਕਦੇ ਇਹ ਮਹਿਸੂਸ ਕੀਤਾ? ਇਹ ਇਸ ਲਈ ਹੁੰਦਾ ਕਿਉਂਕਿ ਤੁਸੀਂ ਆਪਣੀ ਇੱਜ਼ਤ ਖੁਦ ਹੀ ਨਹੀਂ ਕੀਤੀ। ਸਭ ਤੋਂ ਜ਼ਰੂਰੀ ਰਿਸ਼ਤਾ ਤੁਹਾਡਾ ਆਪਣੇ ਆਪ ਨਾਲ ਹੈ। ਜੇ ਤੁਸੀਂ ਆਪਣੇ ਆਪ ਨੂੰ ਨੀਵਾਂ ਦਿਖਾਓਗੇ ਤਾਂ ਦੂਜੇ ਤੁਹਾਡੀ ਇੱਜ਼ਤ ਕਿਵੇਂ ਕਰਨਗੇ?
ਇਸ ਲਈ ਆਪਣੀ ਸੈਲਫ ਰਿਸਪੈਕਟ ਲਈ ਨਹੀਂ ਕਹਿਣਾ ਸਿੱਖੋ। ਜੇ ਤੁਹਾਨੂੰ ਲੱਗਦਾ ਕਿ ਕੋਈ ਕੰਮ ਗਲਤ ਹੈ ਤਾਂ ਬਿਨਾਂ ਡਰੇ ਨਹੀਂ ਕਹਿਣ ਦੀ ਹਿੰਮਤ ਕਰੋ। ਨੰਬਰ ਅੱਠ, ਰੋਜ਼ ਛੋਟੇ ਕਦਮ ਵੱਡਾ ਕਮਾਲ। ਸਾਡਾ ਅੱਠਵਾਂ ਸਬਕ ਜੋ ਸਭ ਤੋਂ ਵੱਡਾ ਜਾਦੂ ਹੈ, ਉਹ ਹੈ ਕੰਸਿਸਟੈਂਸੀ। ਜਿਵੇਂ ਕਿ ਇੱਕ ਕਹਾਵਤ ਹੈ, ਰੋਜ਼ ਇੱਕ ਬੂੰਦ ਵੀ ਵੱਡਾ ਦਰਿਆ ਬਣਾ ਦਿੰਦੀ ਹੈ। ਅਸੀਂ ਸੋਚਦੇ ਹਾਂ ਕਿ ਸਫਲਤਾ ਲਈ ਬਹੁਤ ਵੱਡੇ ਕਦਮ ਚੁੱਕਣੇ ਪੈਂਦੇ ਨੇ, ਪਰ ਸੱਚਾਈ ਇਹ ਹੈ ਕਿ ਵੱਡੀ ਸਫਲਤਾ ਛੋਟੇ-ਛੋਟੇ ਕਦਮਾਂ ਤੋਂ ਬਣਦੀ ਹੈ ਜੋ ਤੁਸੀਂ ਰੋਜ਼ ਲੈਂਦੇ ਹੋ। ਇਹ ਫਰਕ ਸਿਰਫ ਨਿਰੰਤਰਤਾ ਦਾ ਏ। ਇੱਕ ਦਿਨ ਵਿੱਚ ਪੰਜ ਘੰਟੇ ਪੜ੍ਹਨ ਨਾਲੋਂ ਰੋਜ਼ ਇੱਕ ਘੰਟਾ ਪੜ੍ਹਨਾ ਜ਼ਿਆਦਾ ਵਧੀਆ ਹੈ, ਕਿਉਂਕਿ ਨਿਰੰਤਰਤਾ ਤੁਹਾਡੀ ਆਦਤ ਬਣ ਜਾਂਦੀ ਹੈ। ਇਸ ਲਈ ਆਪਣੇ ਸੁਪਨਿਆਂ ਲਈ ਇੱਕ ਛੋਟਾ ਜਿਹਾ ਟਾਸਕ ਚੁਣੋ ਅਤੇ ਉਸ ਨੂੰ ਰੋਜ਼ ਕਰੋ। ਤੁਸੀਂ ਵੇਖੋਗੇ ਕਿਵੇਂ ਇਹ ਛੋਟਾ ਜਿਹਾ ਕੰਮ ਵੱਡੇ ਨਤੀਜੇ ਲਿਆਊਗਾ। ਨੰਬਰ ਨੌ, ਕਿਤਾਬ ਇੱਕ ਚੁੱਪ ਗੁਰੂ। ਕੀ ਤੁਸੀਂ ਸੋਚਿਆ ਕਿ ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜੇ ਦੀ ਸ਼ੁਰੂਆਤ ਕਿਵੇਂ ਕੀਤੀ? ਉਹਨਾਂ ਕੋਲ ਨਾ ਕੋਈ ਵੱਡੀ ਦੌਲਤ ਸੀ, ਨਾ ਹੀ ਕੋਈ ਸਰਕਾਰੀ ਮਦਦ। ਉਹਨਾਂ ਕੋਲ ਤਾਂ ਸੀ ਸਿਰਫ ਗਿਆਨ। ਉਹਨਾਂ ਨੇ ਕਿਤਾਬਾਂ ਪੜ੍ਹ-ਪੜ੍ਹ ਕੇ ਇਹ ਸਮਝ ਲਿਆ ਕਿ ਮਨੁੱਖਤਾ ਦੀ ਸੇਵਾ ਕਿਵੇਂ ਕਰਨੀ ਹੈ। ਕਿਤਾਬਾਂ ਤੋਂ ਹੀ ਉਹਨਾਂ ਨੂੰ ਇਹ ਪ੍ਰੇਰਨਾ ਮਿਲੀ ਕਿ ਉਹ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਨੇ। ਉਹ ਕਹਿੰਦੇ ਸੀ ਕਿ ਇਹ ਸਿਰਫ ਕਿਤਾਬ ਨਹੀਂ, ਇਹ ਤਾਂ ਇੱਕ ਗੁਰੂ ਹੁੰਦੀ ਹੈ। ਕਿਤਾਬਾਂ ਉਹ ਚਾਬੀਆਂ ਨੇ ਜੋ ਤੁਹਾਨੂੰ ਦੁਨੀਆ ਦੇ ਸਾਰੇ ਗਿਆਨ ਦੇ ਦਰਵਾਜ਼ੇ ਖੋਲ੍ਹ ਦਿੰਦੀਆਂ ਨੇ। ਇੱਕ ਕਿਤਾਬ ਸਾਨੂੰ ਉਸ ਇਨਸਾਨ ਦਾ ਤੀਹ ਤੋਂ ਚਾਲੀ ਸਾਲਾਂ ਦਾ ਤਜਰਬਾ ਸਿਰਫ ਕੁਝ ਦਿਨਾਂ ਦੇ ਵਿੱਚ ਦੇ ਦਿੰਦੀ ਹੈ। ਇਸ ਲਈ ਅੱਜ ਤੋਂ ਹੀ ਕੋਈ ਵੀ ਕਿਤਾਬ ਚੁੱਕੋ, ਭਾਵੇਂ ਉਹ ਸੈਲਫ ਹੈਲਪ ਦੀ ਹੋਵੇ, ਇਤਿਹਾਸ ਦੀ ਹੋਵੇ ਜਾਂ ਕਿਸੇ ਜੀਵਨੀ ਦੀ ਹੋਵੇ, ਹਰ ਮਹੀਨੇ ਘੱਟੋ ਘੱਟ ਇੱਕ ਕਿਤਾਬ ਪੜ੍ਹਨ ਦੀ ਟੀਚਾ ਬਣਾਓ। ਨੰਬਰ ਦਸ, ਗੁੱਸਾ ਮਿੰਟ ਦਾ, ਨੁਕਸਾਨ ਜ਼ਿੰਦਗੀ ਦਾ। ਸਭ ਤੋਂ ਪਹਿਲਾਂ ਮੇਰਾ ਇਹ ਸਵਾਲ ਆ ਕਿ ਤੁਸੀਂ ਕਦੇ ਗੁੱਸੇ ਦੇ ਵਿੱਚ ਆਪਣਾ ਕੋਈ ਨੁਕਸਾਨ ਕੀਤਾ? ਮੇਰਾ ਮਤਲਬ ਹੈ ਕਿ ਤੁਸੀਂ ਗੁੱਸੇ ਦੇ ਵਿੱਚ ਆ ਕੇ ਕਿਸੇ ਦੋਸਤ ਨਾਲ ਲੜਾਈ ਕੀਤੀ ਜਾਂ ਆਪਣੇ ਬੌਸ ਨੂੰ ਕੁਝ ਅਜਿਹਾ ਕਹਿ ਦਿੱਤਾ ਜਿਸ ਦਾ ਤੁਹਾਨੂੰ ਬਾਅਦ ਦੇ ਵਿੱਚ ਪਛਤਾਵਾ ਹੋਇਆ ਹੋਵੇ। ਗੁੱਸਾ ਇੱਕ ਅਜਿਹੀ ਅੱਗ ਹੈ ਜੋ ਤੁਹਾਨੂੰ ਸਭ ਤੋਂ ਪਹਿਲਾਂ ਖੁਦ ਨੂੰ ਸਾੜਦੀ ਹੈ। ਇਹ ਤੁਹਾਡੇ ਦਿਮਾਗ ਨੂੰ ਕੰਟਰੋਲ ਕਰ ਲੈਂਦਾ ਹੈ ਅਤੇ ਤੁਹਾਨੂੰ ਗਲਤ ਫੈਸਲੇ ਲੈਣ ਲਈ ਮਜਬੂਰ ਕਰਦਾ ਹੈ। ਜਿਹੜਾ ਇਨਸਾਨ ਆਪਣੇ ਗੁੱਸੇ ਨੂੰ ਕਾਬੂ ਨਹੀਂ ਕਰ ਸਕਦਾ, ਉਹ ਆਪਣੀ ਜ਼ਿੰਦਗੀ ਨੂੰ ਵੀ ਕਾਬੂ ਨਹੀਂ ਕਰ ਸਕਦਾ। ਇਸ ਲਈ ਜਦੋਂ ਵੀ ਤੁਹਾਨੂੰ ਗੁੱਸਾ ਆਵੇ, ਉਸੇ ਵੇਲੇ ਕੋਈ ਪ੍ਰਤੀਕਿਰਿਆ ਨਾ ਦਿਓ। ਆਪਣੀਆਂ ਅੱਖਾਂ ਬੰਦ ਕਰੋ ਅਤੇ ਦਸ ਤੋਂ ਪੰਦਰਾਂ ਸੈਕਿੰਡ ਲਈ ਡੂੰਘਾ ਸਾਹ ਲਓ। ਇਹ ਛੋਟੀ ਜਿਹੀ ਤਕਨੀਕ ਤੁਹਾਨੂੰ ਆਪਣੇ ਆਪ ਨੂੰ ਸ਼ਾਂਤ ਕਰਨ ਦੇ ਵਿੱਚ ਮਦਦ ਕਰੇਗੀ। ਨੰਬਰ ਗਿਆਰਾਂ, ਸ਼ੁਕਰ ਨਾਲ ਹੀ ਸੁੱਖ ਆ ਜਾਂਦਾ। ਮੇਰੇ ਨਾਨੀ ਜੀ ਹਮੇਸ਼ਾ ਇੱਕ ਗੱਲ ਕਹਿੰਦੇ ਨੇ, ਰੱਬ ਦਾ ਸ਼ੁਕਰ ਹੈ। ਭਾਵੇਂ ਧੁੱਪ ਹੁੰਦੀ ਹੈ, ਮੀਂਹ ਪੈਂਦਾ ਜਾਂ ਮੁਸ਼ਕਲ ਆਉਂਦੀ ਹੈ, ਉਹ ਹਮੇਸ਼ਾ ਸ਼ੁਕਰ ਹੈ ਕਹਿੰਦੇ ਨੇ। ਉਹਨਾਂ ਕੋਲੇ ਬਹੁਤ ਜ਼ਿਆਦਾ ਦੌਲਤ ਤਾਂ ਨਹੀਂ, ਪਰ ਉਹਨਾਂ ਦੀ ਸੋਚ ਹਮੇਸ਼ਾ ਪੋਜ਼ਿਟਿਵ ਸੀ। ਸ਼ੁਕਰਗੁਜ਼ਾਰੀ ਦਾ ਮਤਲਬ ਹੈ ਕਿ ਤੁਸੀਂ ਉਹਨਾਂ ਚੀਜ਼ਾਂ ਦੀ ਕਦਰ ਕਰੋ ਜੋ ਤੁਹਾਡੇ ਕੋਲ ਨੇ, ਨਾ ਕਿ ਉਹਨਾਂ ਦੀ ਜੋ ਤੁਹਾਡੇ ਕੋਲ ਨਹੀਂ ਹੈਗੀਆਂ। ਜਿਹੜੇ ਲੋਕ ਹਮੇਸ਼ਾ ਸੋਚਦੇ ਨੇ ਕਿ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦੇ। ਪਰ ਜਿਹੜੇ ਲੋਕ ਹਰ ਛੋਟੀ ਚੀਜ਼ ਦਾ ਸ਼ੁਕਰਗੁਜ਼ਾਰ ਕਰਦੇ ਨੇ, ਉਹ ਹਰ ਪਲ ਦੇ ਵਿੱਚ ਖੁਸ਼ੀ ਲੱਭ ਲੈਂਦੇ ਨੇ। ਇਸ ਲਈ ਰੋਜ਼ ਸੌਣ ਤੋਂ ਪਹਿਲਾਂ ਆਪਣੀ ਡਾਇਰੀ ਦੇ ਵਿੱਚ ਤਿੰਨ ਚੀਜ਼ਾਂ ਲਈ ਸ਼ੁਕਰ ਕਰੋ, ਭਾਵੇਂ ਉਹ ਸਿਰਫ ਖਾਣ ਲਈ ਰੋਟੀ ਜਾਂ ਸਿਹਤਮੰਦ ਸਰੀਰ ਹੋਵੇ। ਯਾਦ ਰੱਖੋ, ਸ਼ੁਕਰ ਕਰਨਾ ਹੀ ਅਸਲੀ ਦੌਲਤ ਹੈ। ਨੰਬਰ ਬਾਰਾਂ, ਫੈਮਿਲੀ ਅਸਲੀ ਜਿੱਤ ਦਾ ਸਹਾਰਾ। ਇਹ ਦੋ ਨੌਜਵਾਨਾਂ ਦੀ ਕਹਾਣੀ ਹੈ। ਇੱਕ ਕੈਨੇਡਾ ਦੇ ਵਿੱਚ ਸੈਟਲ ਹੋ ਗਿਆ, ਉਹ ਪੈਸੇ ਕਮਾਉਂਦਾ, ਮਹਿੰਗੀਆਂ ਗੱਡੀਆਂ ਚਲਾਉਂਦਾ, ਪਰ ਆਪਣੇ ਪਰਿਵਾਰ ਤੋਂ ਬਹੁਤ ਦੂਰ ਹੈ।
ਜਦੋਂ ਉਹ ਖੁਸ਼ ਹੁੰਦਾ ਤਾਂ ਉਹਦੇ ਕੋਲੇ ਕੋਈ ਨਹੀਂ ਹੁੰਦਾ ਜਿਸ ਨਾਲ ਉਹ ਖੁਸ਼ੀ ਸਾਂਝੀ ਕਰ ਸਕੇ। ਜਦੋਂ ਉਹ ਉਦਾਸ ਹੁੰਦਾ ਤਾਂ ਉਸ ਕੋਲ ਕੋਈ ਨਹੀਂ ਹੁੰਦਾ ਜੋ ਉਸ ਦਾ ਹੱਥ ਫੜ ਸਕੇ। ਦੂਜੇ ਪਾਸੇ ਇੱਕ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਪਿੰਡ ਦੇ ਵਿੱਚ ਰਹਿੰਦਾ। ਉਸ ਕੋਲ ਭਾਵੇਂ ਜ਼ਿਆਦਾ ਪੈਸਾ ਤਾਂ ਨਹੀਂ, ਪਰ ਉਹ ਬਹੁਤ ਖੁਸ਼ ਹੈ। ਉਸ ਦੇ ਮਾਤਾ-ਪਿਤਾ, ਭੈਣ ਭਰਾ ਉਸ ਦੇ ਨਾਲ ਨੇ। ਸਫਲਤਾ ਦਾ ਕੀ ਫਾਇਦਾ ਜੇ ਤੁਹਾਡੇ ਕੋਲ ਉਸ ਨੂੰ ਵੰਡਣ ਲਈ ਤੁਹਾਡਾ ਪਰਿਵਾਰ ਨਾ ਹੋਵੇ? ਯਾਦ ਰੱਖੋ, ਪੈਸਾ ਆਉਂਦਾ ਜਾਂਦਾ ਰਹਿੰਦਾ, ਪਰ ਪਰਿਵਾਰ ਦਾ ਪਿਆਰ ਹਮੇਸ਼ਾ ਰਹਿੰਦਾ। ਇਸ ਲਈ ਭਾਵੇਂ ਤੁਸੀਂ ਕਿੰਨੇ ਵੀ ਰੁੱਝੇ ਕਿਉਂ ਨਾ ਹੋਵੋ, ਰੋਜ਼ ਆਪਣੇ ਮਾਤਾ-ਪਿਤਾ ਜਾਂ ਭੈਣ ਭਰਾਵਾਂ ਲਈ ਗੱਲ ਕਰਨ ਲਈ ਸਮਾਂ ਕੱਢੋ, ਉਹਨਾਂ ਦੀ ਕਦਰ ਕਰੋ। ਨੰਬਰ ਤੇਰਾਂ, ਰਿਸਕ ਤੋਂ ਨਾ ਡਰੋ। ਸਾਡਾ ਤੇਰ੍ਹਵਾਂ ਸਬਕ ਜੋ ਸਾਨੂੰ ਅਕਸਰ ਪਿੱਛੇ ਖਿੱਚਦਾ, ਰਿਸਕ ਲੈਣ ਤੋਂ ਨਾ ਡਰੋ। ਕੀ ਤੁਸੀਂ ਕਦੇ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਡਰੇ ਹੋ? ਜ਼ਿਆਦਾਤਰ ਲੋਕ ਕੰਫਰਟ ਜ਼ੋਨ ਦੇ ਵਿੱਚ ਰਹਿੰਦੇ ਨੇ, ਜਿੱਥੇ ਉਹਨਾਂ ਨੂੰ ਲੱਗਦਾ ਕਿ ਉਹ ਸੁਰੱਖਿਅਤ ਨੇ, ਪਰ ਸੱਚਾਈ ਇਹ ਹੈ ਕਿ ਜਿੱਥੇ ਤੁਹਾਨੂੰ ਡਰ ਲੱਗਦਾ, ਉੱਥੇ ਤੁਹਾਡੀ ਅਸਲੀ ਤਰੱਕੀ ਹੁੰਦੀ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਸਾਡੇ ਨਾਲ ਦੇ ਪਿੰਡ ਇੱਕ ਨੌਜਵਾਨ ਬਲਜੀਤ ਨੇ ਇੱਕ ਥੋੜ੍ਹੀ ਜਿਹੀ ਜ਼ਮੀਨ 'ਤੇ ਡੇਅਰੀ ਫਾਰਮ ਸ਼ੁਰੂ ਕਰਨ ਦਾ ਫੈਸਲਾ ਕੀਤਾ। ਜਦੋਂ ਉਸਨੇ ਇਹ ਗੱਲ ਆਪਣੇ ਰਿਸ਼ਤੇਦਾਰਾਂ ਨੂੰ ਦੱਸੀ ਤਾਂ ਉਹ ਹੱਸਣ ਲੱਗ ਪਏ। ਉਹਨਾਂ ਨੇ ਕਿਹਾ ਵੀ ਇਹ ਕੰਮ ਨਹੀਂ ਚੱਲਦਾ, ਤੂੰ ਪੈਸੇ ਖਰਾਬ ਕਰ ਲਏਗਾ। ਪਰ ਬਲਜੀਤ ਨੇ ਜੋਖਿਮ ਲਿਆ, ਸਖਤ ਮਿਹਨਤ ਕੀਤੀ ਅਤੇ ਅੱਜ ਉਸ ਦਾ ਫਾਰਮ ਇੰਨਾ ਵੱਡਾ ਹੋ ਗਿਆ ਕਿ ਉਹ ਅੱਜ ਇੱਕ ਕਰੋੜਪਤੀ ਹੈ। ਜਿੱਥੇ ਡਰ ਲੱਗਦਾ, ਉੱਥੇ ਹੀ ਤਰੱਕੀ ਹੈ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਬੋਲਡ ਕਦਮ ਜ਼ਰੂਰ ਲਓ। ਨੰਬਰ ਚੌਦਾਂ, ਹਾਰ ਸਿਰਫ ਇੱਕ ਨਵੀਂ ਸ਼ੁਰੂਆਤ ਦਾ ਇਸ਼ਾਰਾ ਹੈ। ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਅਸਫਲਤਾ ਦੀ ਕਹਾਣੀ ਸੁਣਾਉਣਾ, ਜਿਸ ਤੋਂ ਮੈਂ ਬਹੁਤ ਕੁਝ ਸਿੱਖਿਆ। ਜਦੋਂ ਮੈਂ ਸੋਲਾਂ ਸਾਲਾਂ ਦਾ ਸੀ ਤਾਂ ਮੈਂ ਆਪਣਾ ਪਹਿਲਾ ਬਿਜ਼ਨਸ ਸ਼ੁਰੂ ਕੀਤਾ। ਉਹ ਬਹੁਤ ਵਧੀਆ ਚੱਲਿਆ, ਮੈਂ ਬਹੁਤ ਪੈਸਾ ਕਮਾਇਆ ਅਤੇ ਮੈਨੂੰ ਲੱਗਿਆ ਕਿ ਮੇਰੀ ਜ਼ਿੰਦਗੀ ਹੁਣ ਸੈੱਟ ਹੋ ਗਈ ਹੈ। ਪਰ ਫਿਰ ਜਦੋਂ ਮੈਂ ਉੱਨੀ ਸਾਲਾਂ ਦਾ ਹੋਇਆ ਤਾਂ ਮੇਰਾ ਉਹ ਸਾਰਾ ਬਿਜ਼ਨਸ ਇੱਕਦਮ ਖਤਮ ਹੋ ਗਿਆ, ਕ੍ਰੈਸ਼ ਹੋ ਗਿਆ। ਮੈਂ ਬਿਲਕੁਲ ਟੁੱਟ ਗਿਆ। ਮੈਨੂੰ ਲੱਗਿਆ ਕਿ ਮੇਰੇ ਕੋਲ ਸਭ ਕੁਝ ਸੀ ਤੇ ਹੁਣ ਕੁਝ ਵੀ ਨਹੀਂ ਹੈ। ਮੈਂ ਨਿਰਾਸ਼ ਹੋ ਗਿਆ, ਹਾਰਿਆ ਹੋਇਆ ਸੀ। ਪਰ ਉਸੇ ਨਿਰਾਸ਼ਾ ਦੇ ਵਿੱਚੋਂ ਮੈਂ ਇੱਕ ਨਵਾਂ ਕਦਮ ਚੁੱਕਿਆ। ਮੈਂ ਸੋਚਿਆ ਕਿ ਹੁਣ ਕੀ ਕੀਤਾ ਜਾਵੇ। ਮੈਂ ਬਸ ਆਪਣੀਆਂ ਗੱਲਾਂ ਤੇ ਤਜਰਬੇ ਲੋਕਾਂ ਨਾਲ ਸਾਂਝੇ ਕਰਨੇ ਸ਼ੁਰੂ ਕੀਤੇ, ਭਾਵ ਮੈਂ ਕੰਟੈਂਟ ਬਣਾਉਣਾ ਸ਼ੁਰੂ ਕੀਤਾ। ਕੀ ਤੁਸੀਂ ਜਾਣਦੇ ਹੋ ਕਿ ਅੱਜ ਮੈਂ ਉਸ ਤੋਂ ਵੀ ਕਿਤੇ ਬਿਹਤਰ ਜ਼ਿੰਦਗੀ ਜੀ ਰਿਹਾ ਜਦੋਂ ਮੈਂ ਉੱਨੀ ਸਾਲਾਂ ਦੀ ਉਮਰ ਦੇ ਵਿੱਚ ਜੀ ਰਿਹਾ ਸੀ? ਅੱਜ ਮੇਰੇ ਕੋਲ ਉਸ ਤੋਂ ਵੀ ਵੱਧ ਖੁਸ਼ੀ, ਸਫਲਤਾ ਤੇ ਸੰਤੁਸ਼ਟੀ ਆ। ਮੇਰਾ ਉਹ ਬਿਜ਼ਨਸ ਕ੍ਰੈਸ਼ ਨਾ ਹੁੰਦਾ ਤਾਂ ਮੈਂ ਕਦੇ ਕੰਟੈਂਟ ਬਣਾਉਣਾ ਸ਼ੁਰੂ ਨਾ ਕਰਦਾ ਤੇ ਨਾ ਹੀ ਮੈਨੂੰ ਇਹ ਅਸਲੀਅਤ ਪਤਾ ਲੱਗਦੀ। ਅਸਫਲਤਾ ਹਮੇਸ਼ਾ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਆਕਰਸ਼ਿਤ ਕਰਦੀ ਹੈ, ਬਸ ਸਾਨੂੰ ਉਸ ਨੂੰ ਸਿੱਖਣ ਲਈ ਤਿਆਰ ਰਹਿਣਾ ਪੈਂਦਾ ਹੈ। ਇਸ ਲਈ ਮੇਰਾ ਚੈਲੰਜ ਹੈ, ਅਸਫਲਤਾ ਤੋਂ ਨਾ ਡਰੋ, ਉਸ ਦਾ ਸਾਹਮਣਾ ਕਰੋ। ਹਰ ਸਫਲਤਾ ਨੂੰ ਇੱਕ ਸਬਕ ਸਮਝੋ, ਨਾ ਕਿ ਜ਼ਿੰਦਗੀ ਦਾ ਅੰਤ। ਨੰਬਰ ਪੰਦਰਾਂ, ਸੌ ਦੋਸਤਾਂ ਤੋਂ ਬੈਟਰ ਆ ਵੀ ਤਿੰਨ ਅਸਲੀ ਯਾਰ। ਸਾਡਾ ਪੰਦਰਵਾਂ ਸਬਕ ਆ, ਆਪਣੇ ਦੋਸਤਾਂ ਦਾ ਦਾਇਰਾ ਛੋਟਾ ਰੱਖੋ। ਕੀ ਤੁਸੀਂ ਕਦੇ ਸੋਚਿਆ ਕਿ ਜਿੰਨੇ ਜ਼ਿਆਦਾ ਦੋਸਤ ਉਨੀ ਹੀ ਤੁਹਾਡੀ ਇੱਜ਼ਤ? ਪਰ ਸੱਚਾਈ ਇਹ ਹੈ ਕਿ ਸੌ ਮਤਲਬ ਦੇ ਦੋਸਤਾਂ ਨਾਲੋਂ ਤਿੰਨ ਅਸਲੀ ਦੋਸਤ ਬਿਹਤਰ ਨੇ। ਅਸਲੀ ਦੋਸਤ ਉਹ ਹੁੰਦੇ ਨੇ ਜੋ ਤੁਹਾਡੀ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਨੇ ਅਤੇ ਤੁਹਾਡੇ ਮੁਸ਼ਕਲ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਹੁੰਦੇ ਨੇ। ਜਿਹੜੇ ਸਿਰਫ ਤੁਹਾਡੀ ਕਾਮਯਾਬੀ ਦਾ ਫਾਇਦਾ ਉਠਾਉਂਦੇ ਨੇ, ਉਹ ਦੋਸਤ ਨਹੀਂ ਹੁੰਦੇ। ਨੰਬਰ ਸੋਲਾਂ, ਸੋਚ ਬਦਲ ਲਓ, ਦੁਨੀਆ ਬਦਲ ਜਾਊਗੀ। ਸਾਡਾ ਸੋਲ੍ਹਵਾਂ ਸਬਕ ਜੋ ਤੁਹਾਡੀ ਸਫਲਤਾ ਦਾ ਇੰਜਨ ਆ, ਤੁਹਾਡਾ ਮਾਈਂਡਸੈਟ ਹੀ ਸਭ ਤੋਂ ਮਹੱਤਵਪੂਰਨ ਆ।
ਮੈਂ ਤੁਹਾਨੂੰ ਇੱਕ ਕਬੱਡੀ ਖਿਡਾਰੀ ਦੀ ਕਹਾਣੀ ਸੁਣਾਉਣਾ ਜਿਸ ਦਾ ਨਾਮ ਜੁਝਾਰ ਸੀ। ਉਹ ਇੱਕ ਬਹੁਤ ਹੀ ਵਧੀਆ ਖਿਡਾਰੀ ਸੀ, ਪਰ ਇੱਕ ਮੈਚ ਦੌਰਾਨ ਉਸ ਨੂੰ ਬਹੁਤ ਬੁਰੀ ਸੱਟ ਲੱਗ ਗਈ। ਡਾਕਟਰਾਂ ਨੇ ਕਹਿ ਦਿੱਤਾ ਕਿ ਉਹ ਸ਼ਾਇਦ ਕਦੇ ਹੁਣ ਦੁਬਾਰਾ ਖੇਡ ਨਹੀਂ ਸਕੂਗਾ। ਬਹੁਤ ਸਾਰੇ ਲੋਕ ਇਸ ਸਥਿਤੀ ਦੇ ਵਿੱਚ ਹਾਰ ਮੰਨ ਲੈਂਦੇ ਨੇ, ਪਰ ਜੁਝਾਰ ਨੇ ਨਹੀਂ ਮੰਨੀ। ਉਸ ਦੀ ਸੋਚ ਸਕਾਰਾਤਮਕ ਸੀ। ਉਸਨੇ ਸੋਚਿਆ ਕਿ ਜੇ ਮੈਂ ਮੈਦਾਨ ਦੇ ਵਿੱਚ ਨਹੀਂ ਖੇਡ ਸਕਦਾ ਤਾਂ ਮੈਂ ਸਭ ਤੋਂ ਵਧੀਆ ਕੋਚ ਬਣਾਂਗਾ। ਉਸਨੇ ਆਪਣੀ ਸੱਟ ਤੋਂ ਨਿਰਾਸ਼ ਹੋਣ ਦੀ ਬਜਾਏ ਆਪਣੇ ਸਮੇਂ ਨੂੰ ਗਿਆਨ ਦੇ ਵਿੱਚ ਹਾਸਲ ਕਰਨ ਲਈ ਲਗਾਇਆ। ਇੱਕ ਦਿਨ ਉਸ ਦੀ ਸੱਟ ਠੀਕ ਹੋ ਗਈ ਅਤੇ ਉਹ ਸਿਰਫ ਦੁਬਾਰਾ ਮੈਦਾਨ ਦੇ ਵਿੱਚ ਨਹੀਂ ਆਇਆ, ਬਲਕਿ ਉਸਨੇ ਆਪਣੇ ਪੋਜ਼ਿਟਿਵ ਮਾਈਂਡਸੈਟ ਦੇ ਬਲਬੂਤੇ ਤੇ ਆਪਣੀ ਟੀਮ ਨੂੰ ਚੈਂਪੀਅਨਸ਼ਿਪ ਵੀ ਜਿਤਾਈ। ਇਸ ਲਈ ਆਪਣੀ ਸੋਚ ਨੂੰ ਬਦਲੋ, ਹਰ ਮੁਸ਼ਕਲ ਨੂੰ ਇੱਕ ਚੁਣੌਤੀ ਸਮਝੋ, ਨਾ ਕਿ ਰੁਕਾਵਟ। ਨੰਬਰ ਸਤਾਰਾਂ, ਸਾਡਾ ਰਹਿਣਾ ਅਸਲੀ ਸ਼ਾਨ ਹੈ। ਸਾਡਾ ਆਖਰੀ ਪਰ ਸਭ ਤੋਂ ਮਹੱਤਵਪੂਰਨ ਸਬਕ ਹੈ, ਜ਼ਿੰਦਗੀ ਨੂੰ ਸਰਲ ਰੱਖੋ। ਅੱਜ ਕੱਲ੍ਹ ਅਸੀਂ ਇੱਕ ਅਜਿਹੀ ਦੌੜ ਦੇ ਵਿੱਚ ਲੱਗੇ ਹੋਏ ਹਾਂ ਜਿੱਥੇ ਅਸੀਂ ਦੂਜਿਆਂ ਨੂੰ ਪ੍ਰਭਾਵਿਤ ਕਰਨ ਲਈ ਜੀ ਰਹੇ ਹਾਂ। ਅਸੀਂ ਮਹਿੰਗੀਆਂ ਚੀਜ਼ਾਂ ਖਰੀਦਦੇ ਹਾਂ ਤਾਂ ਜੋ ਅਸਲੀ ਸੋਸ਼ਲ ਮੀਡੀਆ 'ਤੇ ਦਿਖਾਵਾ ਕਰ ਸਕੀਏ, ਪਰ ਸੱਚਾਈ ਇਹ ਹੈ ਕਿ ਵੀ ਜਿੰਨਾ ਜ਼ਿਆਦਾ ਤੁਸੀਂ ਦਿਖਾਵਾ ਕਰਦੇ ਹੋ, ਓਨਾ ਹੀ ਜ਼ਿਆਦਾ ਤੁਹਾਡਾ ਮਨ 'ਤੇ ਤਣਾਅ ਵੱਧਦਾ ਏ। ਸ਼ਹਿਰ ਦੇ ਵਿੱਚ ਰਹਿਣ ਵਾਲੇ ਬਹੁਤ ਸਾਰੇ ਨੌਜਵਾਨਾਂ ਕੋਲੇ ਸਭ ਕੁਝ ਹੁੰਦਾ ਹੈ, ਪਰ ਉਹਨਾਂ ਕੋਲੇ ਮਨ ਦੀ ਸ਼ਾਂਤੀ ਨਹੀਂ ਹੁੰਦੀ। ਪਰ ਪਿੰਡ ਦੇ ਬਜ਼ੁਰਗਾਂ ਕੋਲੇ ਭਾਵੇਂ ਬਹੁਤ ਜ਼ਿਆਦਾ ਪੈਸਾ ਨਹੀਂ ਹੈ, ਪਰ ਉਹ ਆਪਣੀ ਸਾਦੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਨੇ, ਕਿਉਂਕਿ ਅਸਲੀ ਖੁਸ਼ੀ ਅੰਦਰੋਂ ਆਉਂਦੀ ਹੈ, ਬਾਹਰਲੀਆਂ ਚੀਜ਼ਾਂ ਤੋਂ ਨਹੀਂ। ਅਸਲੀ ਅਮੀਰੀ ਮਹਿੰਗੀਆਂ ਚੀਜ਼ਾਂ ਦੇ ਵਿੱਚ ਨਹੀਂ, ਸਗੋਂ ਸਾਦੇ ਰਹਿਣ ਦੇ ਵਿੱਚ ਹੈ। ਸਾਡੇ ਸਤਾਰਾਂ ਸਬਕ ਹੁਣ ਇੱਥੇ ਖਤਮ ਹੁੰਦੇ ਨੇ। ਅਸੀਂ ਗੱਲ ਕੀਤੀ ਵੀ ਸਮੇਂ ਦੀ ਕਦਰ ਕਿਵੇਂ ਕਰਨੀ ਹੈ, ਸਿਹਤ ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਅਤੇ ਕਿਵੇਂ ਆਪਣੀ ਮਾਨਸਿਕਤਾ ਨੂੰ ਬਦਲਣਾ ਹੈ। ਮੈਂ ਤੁਹਾਨੂੰ ਕਹਾਣੀਆਂ ਸੁਣਾਈਆਂ, ਤੱਥ ਦੱਸੇ ਅਤੇ ਆਪਣੀ ਜ਼ਿੰਦਗੀ ਦੇ ਛੋਟੇ ਰਾਜ਼ ਸਾਂਝੇ ਕੀਤੇ। ਪਰ ਕੀ ਤੁਸੀਂ ਜਾਣਦੇ ਹੋ ਕਿ ਸਭ ਤੋਂ ਜ਼ਰੂਰੀ ਸਬਕ ਕੀ ਹੈ? ਉਹ ਸਬਕ ਹੈ, ਸਿਰਫ ਸੁਣਨਾ ਹੀ ਕਾਫੀ ਨਹੀਂ, ਕਰਨਾ ਵੀ ਜ਼ਰੂਰੀ ਹੈ। ਸੋਚੋ, ਜੇ ਤੁਸੀਂ ਰੋਜ਼ ਜਿੰਮ ਜਾਣ ਦੀਆਂ ਵੀਡੀਓਜ਼ ਦੇਖਦੇ ਹੋ ਪਰ ਕਦੇ ਖੁਦ ਕਸਰਤ ਨਾ ਕਰੋ, ਤਾਂ ਕੀ ਤੁਹਾਡਾ ਸਰੀਰ ਬਣੂਗਾ? ਨਹੀਂ ਬਣਦਾ। ਇਸੇ ਤਰ੍ਹਾਂ ਜੇ ਤੁਸੀਂ ਜ਼ਿੰਦਗੀ ਨੂੰ ਬਦਲਣ ਦੇ ਰਾਜ਼ ਸਾਰੇ ਜਾਣਦੇ ਹੋ ਪਰ ਉਹਨਾਂ ਤੇ ਅਮਲ ਨਹੀਂ ਕਰਦੇ, ਤਾਂ ਕੁਝ ਵੀ ਨਹੀਂ ਬਦਲੂਗਾ। ਅਸਲੀ ਬਦਲਾਵ ਤੁਹਾਡੇ ਪਹਿਲੇ ਕਦਮ ਨਾਲ ਸ਼ੁਰੂ ਹੁੰਦਾ ਹੈ। ਅੱਜ ਤੋਂ ਇੱਕ ਛੋਟੀ ਜਿਹੀ ਆਦਤ ਨੂੰ ਚੁਣੋ ਅਤੇ ਉਸ ਨੂੰ ਬਿਨਾਂ ਨਾਗਾ ਹਰ ਰੋਜ਼ ਕਰੋ, ਭਾਵੇਂ ਉਹ ਸਵੇਰੇ ਪੰਜ ਮਿੰਟ ਦੀ ਸੈਰ ਹੋਵੇ ਜਾਂ ਰਾਤ ਨੂੰ ਇੱਕ ਪੰਨਾ ਪੜ੍ਹਨਾ ਹੋਵੇ। ਇਹ ਛੋਟੇ ਕਦਮ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੇ ਬਦਲਾਵ ਲਿਆਉਣਗੇ। ਮੇਰਾ ਮੰਨਣਾ ਕਿ ਹਰ ਇਨਸਾਨ ਦੇ ਵਿੱਚ ਸਫਲ ਹੋਣ ਦੀ ਤਾਕਤ ਹੁੰਦੀ ਹੈ, ਬਸ ਉਸ ਨੂੰ ਆਪਣੇ ਅੰਦਰ ਦੇ ਡਰ ਨੂੰ ਹਰਾਉਣਾ ਪੈਂਦਾ। ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਸਿਰਫ ਇੱਕ ਵੀਡੀਓ ਨਹੀਂ ਸੀ, ਬਲਕਿ ਇੱਕ ਪ੍ਰੇਰਨਾ ਬਣੂਗੀ। ਮੈਨੂੰ ਯਕੀਨ ਹੈ ਕਿ ਤੁਸੀਂ ਇਹ ਕਰ ਸਕਦੇ ਹੋ। ਆਪਣੇ ਤੇ ਵਿਸ਼ਵਾਸ ਕਰੋ, ਤੁਹਾਡੀ ਕਾਮਯਾਬੀ ਦਾ ਸਫ਼ਰ ਅੱਜ ਤੋਂ ਸ਼ੁਰੂ ਹੁੰਦਾ ਹੈ। ਹੁਣ ਮੇਰੇ ਕੋਲ ਤੁਹਾਡੇ ਲਈ ਇੱਕ ਸਵਾਲ ਹੈ, ਤੁਸੀਂ ਕਿਹੜਾ ਸਬਕ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਰਹੇ ਹੋ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਤੁਹਾਡਾ ਕਮੈਂਟ ਪੜ੍ਹਨ ਲਈ ਬਹੁਤ ਉਤਸੁਕ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਅਸੀਂ ਅੱਗੇ ਵੀ ਅਜਿਹੀਆਂ ਵੀਡੀਓ ਤੁਹਾਡੇ ਲਈ ਬਣਾਉਂਦੇ ਰਹੀਏ। ਯਾਦ ਰੱਖੋ, ਜ਼ਿੰਦਗੀ ਛੋਟੇ-ਛੋਟੇ ਬਦਲਾਵ ਦੀ ਸ਼ਕਤੀ ਹੈ। ਸਭ ਕੁਝ ਸਿਰਫ ਇੱਕ ਕਦਮ ਤੋਂ ਸ਼ੁਰੂ ਹੁੰਦਾ। ਜੋ ਸੋਚੋਗੇ ਉਹ ਪਾਓਗੇ।